ਆਖਦਾ ਚੰਦੂ ਚੰਗੇ ਟੋਲੇ ਨਾ ਬੰਦੇ ਜੀ, ਨੀਤ ਦੇ ਭੁੱਖੇ ਹੋ ਗਏ ਲੋਭ ਦੇ ਅੰਧੇ ਜੀ। ਖਾ ਕੇ ਤੇ ਰਿਸ਼ਵਤ ਤੁਸਾਂ ਕੀਤੇ ਕੰਮ ਗੰਦੇ ਜੀ। ਕੇਸੂ ਦੇ ਨਾਲ ਮਲਾਤਾ ਕੇਸਰ ਦੀ ਕਿਆਰੀ ਨੂੰ, ਆ ਗਏ ਜੇ ਖੂਹ 'ਚ ਡੋਬ ਕੇ ਕੰਨਿਆ ਹਮਾਰੀ ਨੂੰ, ਆ ਗਏ ਜੇ ਖੂਹ 'ਚ ਡੋਬ ਕੇ। ਜਿਨ੍ਹਾਂ ਨੂੰ ਮਾਲਕ ਆਖੋ ਦੇਸ ਪਰਦੇਸਾਂ ਦੇ, ਫਿਰਦੇ ਆ ਪਿੰਡ ਪਿੰਡ ਉਹ ਵਾਂਗ ਦਰਵੇਸਾਂ ਦੇ। ਪਿੱਛਿਆਂ ਦੇ ਟੁਕੜੇ ਖਾਂਦੇ ਕੰਮ ਹਮੇਸ਼ਾ ਦੇ। ਲਾਤਾ ਕਲੰਕ ਤੁਸਾਂ ਨੇ ਮੇਰੀ ਸਰਦਾਰੀ ਨੂੰ, ਆ ਗਏ ਜੇ ਖੂਹ 'ਚ ਡੋਬ ਕੇ ਕੰਨਿਆ ਹਮਾਰੀ ਨੂੰ, ਆ ਗਏ ਜੇ ਖੂਹ 'ਚ ਡੋਬ ਕੇ। ਮੇਰੀ ਧੀ ਪੱਕੀ ਇੱਟ ਉੱਚੀ ਚਬਾਰੇ ਦੀ, ਗੁਰੂ ਕੇ ਪੂਜਾ ਖਾਣੇ ਮੋਰੀ ਹੈ ਗਾਰੇ ਦੀ। ਨੀਵੇਂ ਥਾਂ ਇੱਟ ਲਗਾਤੀ ਸਾਹੂਕਾਰ ਭਾਰੇ ਦੀ, ਕਰਤਾ ਹੈ ਗਰਕ ਨਰਕ ਮੇ ਮੇਰੀ ਦੁਲਾਰੀ ਨੂੰ, ਆ ਗਏ ਜੇ ਖੂਹ 'ਚ ਡੋਬ ਕੇ ਕੰਨਿਆ ਕੁਮਾਰੀ ਨੂੰ, ਆ ਗਏ ਜੇ ਖੂਹ 'ਚ ਡੋਬ ਕੇ। ਇੱਜ਼ਤ ਸੀ ਮੇਰੀ ਵੱਡੀ ਹਾਕਮ ਸਰਕਾਰੀ ਮੈਂ, ਹੁਣ ਸਲਾਮਾਂ ਮੈਨੂੰ ਸੂਬਾ ਦਰਬਾਰੀ ਮੈਂ। ਬੀਤ ਗਿਆ ਵੇਲਾ ਕੰਨਿਆ ਜੰਮਦੀ ਨਾ ਮਾਰੀ ਮੈਂ, ਰੱਖਿਆ ਨਹੀਂ ਜਾਂਦਾ ਹੁਣ ਕਰ ਇਹ ਕੰਨਿਆ ਕੁਵਾਰੀ ਨੂੰ, ਆ ਗਏ ਜੇ ਖੂਹ 'ਚ ਡੋਬ ਕੇ ਕੰਨਿਆ ਹਮਾਰੀ ਨੂੰ, ਆ ਗਏ ਜੇ ਖੂਹ 'ਚ ਡੋਬ ਕੇ।
ਜਾਣੇ ਕੀ ਪੈ ਭੈਣ ਰੂਪ ਦੀ ਕਰ ਕਾਟ ਦੇ ਹੋਇਆ ਨਾ, ਯੂਸਫ ਸੀ ਐਡਾ ਸੋਹਣਾ, ਸੁਖ ਦਾ ਸਾਹ ਸੋਇਆ ਨਾ। ਜਿੱਥੋਂ ਦਾ ਮਣਕਾ ਤੁਸੀਂ ਉੱਥੇ ਪਰੋਇਆ ਨਾ। ਆ ਗਏ ਜੇ ਰੋਗ ਸਹੇੜ ਕੇ ਉਮਰ ਬਿਮਾਰੀ ਨੂੰ, ਆ ਗਏ ਜੇ ਖੂਹ 'ਚ ਡੋਬ ਕੇ ਕੰਨਿਆ ਮਾਰੀ ਨੂੰ, ਆ ਗਏ ਜੇ ਖੂਹ 'ਚ ਡੋਬ ਕੇ। ਪਾਰਸ ਹੈ ਕਹਿੰਦਾ ਕੋਈ ਵਾਨਾ ਹੈ ਚੱਲੇ ਜੀ, ਕੀਤੇ ਕੰਮ ਕਿਹੜੇ ਤੁਸੀਂ, ਕਿਹੜੇ ਕੰਮ ਕੱਲੇ ਸੀ। ਦਰ ਦਰ ਤੇ ਕੁੱਕਰ ਮੇਰੇ ਪਾਤੇ ਤੁਸੀਂ ਪੱਲੇ ਜੀ। ਮਰ ਜਾਣਾ ਖਾ ਕੇ ਜਾਣੀ, ਮਰ ਜਾਵਾਂ ਖਾ ਕੇ ਜਾਣੀ ਜ਼ਹਿਰ ਕਟਾਰੀ ਨੂੰ, ਆ ਗਏ ਨੇ ਖੂਹ 'ਚ ਡਬੋ ਕੇ ਕੰਨਿਆ ਹੈ ਮਾਰੀ ਨੂੰ, ਆ ਗਏ ਜੇ ਖੂਹ 'ਚ ਡਬੋ ਕੇ।